ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਜੁੜ ਜੋ live ਦੇ ਨਾਲ, ਵੱਧ ਤੋਂ ਵੱਧ live ਦੇ ਨਾਲ ਜੁੜ ਜੋ ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਉਹ ਥੋੜ੍ਹਾ ਜਿਹਾ ਬਾਹਰ ਖੋਲ ਕੇ, ਥੋੜ੍ਹਾ ਜਿਹਾ ਆਪਾਂ ਕਰਦੇ ਹਾਂ live ਗੱਲਬਾਤ, ਜੋ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਕੌਣ ਕੌਣ ਪੰਜਾਬ ਦੇ ਲੋਕਾਂ ਦੀ ਮਦਦ ਕਰ ਰਿਹਾ ਤੇ ਕੌਣ ਚਮਕਾ ਰਿਹਾ ਤੇ ਕੌਣ ਸੱਚੇ ਦਿਲੋਂ ਹਮਦਰਦੀ ਦਿਖਾ ਰਿਹਾ ਤੇ ਪੰਜਾਬ ਦੇ ਲੋਕ ਕਿੱਦਾਂ ਦੀ ਮੁਸ਼ਕਲ ਝੱਲ ਰਹੇ ਹੈ, ਕੀ ਕੁਛ ਪੰਜਾਬ ਦਾ ਰੁੜ ਗਿਆ ਤੇ ਕਿੰਨੀ ਫਸਲ ਤਬਾਹ ਹੋ ਗਈ ਲੋਕਾਂ ਦੀ ਤੇ ਕਿੰਨਾ ਸਮਾਨ ਰੁੜ ਗਿਆ, ਕਿੰਨਿਆਂ ਦੇ ਘਰ ਢਹਿ ਗਏ ਅਤੇ ਇਹਨਾਂ ਮੁਸ਼ਕਲ ਦੀ ਘੜੀ ਦੇ ਵਿੱਚ ਕੌਣ ਕੌਣ ਪੰਜਾਬ ਦੇ ਨਾਲ ਖੜ੍ਹਾ ਹੈ ਤੇ ਕੌਣ ਕੌਣ ਪੰਜਾਬ ਦਾ ਸਾਥ ਦੇ ਰਿਹਾ, ਕੌਣ ਆਪਣੀ ਰਾਜਨੀਤੀ ਚਮਕਾ ਰਿਹਾ। ਇਹ ਸਾਰੀਆਂ ਗੱਲਾਂ ਆਪਾਂ live ਕਰਦੇ ਹਾਂ। ਜੁੜ ਜੋ live ਦੇ ਨਾਲ ਵੱਧ ਤੋਂ ਵੱਧ ਮੇਰੇ ਵੀਰ, live ਦੇ ਨਾਲ ਵੱਧ ਤੋਂ ਵੱਧ ਜੁੜ ਜਾਓ। ਆ ਜਾਓ, ਆ ਜਾਓ, live ਦੇ ਨਾਲ ਕਰਦੇ ਹਾਂ ਗੱਲਬਾਤ। ਕੀ ਕੁਛ ਹੋ ਰਿਹਾ ਇਹਨਾਂ ਹੜ੍ਹਾਂ ਦੇ ਦਿਨਾਂ ਦੇ ਵਿੱਚ, ਲੋਕ ਕਿਵੇਂ, ਕੌਣ ਕਮਾਈ ਕਰ ਰਿਹਾ ਇਹਨਾਂ ਦੇ ਦਿਨਾਂ ਵਿੱਚ, ਹੜ੍ਹਾਂ ਦੇ ਦਿਨਾਂ ਦੇ ਵਿੱਚ, ਹੜ੍ਹਾਂ 'ਚ ਫਸੇ ਲੋਕਾਂ ਤੋਂ ਹੈ ਨਾ ਕੌਣ ਕਮਾਈ ਕਰ ਰਿਹਾ, ਕੌਣ ਸਾਥ ਦੇ ਰਿਹਾ ਤੇ ਕੌਣ ਸੱਚੇ ਦਿਲੋਂ ਹਮਦਰਦੀ ਦਿਖਾ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ। ਜੁੜ ਜੋ live ਦੇ ਨਾਲ, ਤੁਹਾਨੂੰ ਦੱਸਦੇ ਹਾਂ। ਪੰਜਾਬ ਦੇ ਡੈਮਾਂ ਤੋਂ ਲਗਾਤਾਰ ਦਰਿਆਵਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ ਅਤੇ ਜਿਹਦੇ ਕਰਕੇ ਹੜ੍ਹਾਂ ਦੀ ਸਥਿਤੀ ਬਹੁਤ ਗੰਭੀਰ ਬਣੀ ਹੋਈ ਹੈ। ਪੰਜਾਬ ਦੇ ਲੋਕ ਬੁਰੀ ਤਰ੍ਹਾਂ ਫਸੇ ਹੋਏ ਨੇ। ਕਈ ਇਲਾਕੇ ਪੰਜਾਬ ਦੇ ਹੜ੍ਹਾਂ ਦੀ ਮਾਰ ਝੱਲ ਰਹੇ ਹੈ। ਤੇ ਜੁੜ ਜੋ live ਦੇ ਨਾਲ ਵੱਧ ਤੋਂ ਵੱਧ ਮੇਰੇ ਵੀਰ, ਹੋ ਜਾਓ ਇਕੱਠੇ live ਤੇ। ਆਪਾਂ 2 ਮਿੰਟਾਂ 'ਚ ਹੀ ਆਪਣੀ ਗੱਲਬਾਤ ਸ਼ੁਰੂ ਕਰ ਦਾਂਗੇ। Live ਦੇ ਨਾਲ ਜੁੜ ਜਾਓ ਵੱਧ ਤੋਂ ਵੱਧ ਅਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰੀ ਚੱਲੋ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ। ਜ਼ਰੂਰੀ ਗੱਲਾਂ ਕਰਨੀਆਂ ਨੇ ਆਪਾਂ ਇਸ live ਦੇ ਵਿੱਚ। ਜੋ ਲੰਗਰ ਲੈ ਕੇ ਜਾ ਰਹੇ ਆ ਹੜ੍ਹ ਪੀੜਤਾਂ ਵਾਸਤੇ, ਟਰਾਲੀਆਂ ਤੇ ਟਰਾਲੀਆਂ ਭਰ ਕੇ ਰਾਸ਼ਨ ਆ ਰਿਹਾ, ਅਚਾਰ ਆ ਰਿਹਾ ਪਸ਼ੂਆਂ ਲਈ, ਫੀਡ ਆ ਰਹੀ ਹੈ, ਉਹ ਸਾਰਿਆਂ ਦੇ ਜ਼ਰੂਰੀ ਧਿਆਨ 'ਚ ਮੰਨ ਲਓ ਧਿਆਨ ਦੇਣ ਯੋਗ ਗੱਲਾਂ ਆਪਾਂ ਕਰਾਂਗੇ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ live ਦੇ ਨਾਲ ਵੱਧ ਤੋਂ ਵੱਧ ਜੁੜ ਜਾਓ ਮਿੱਤਰੋ। ਪੰਜਾਬ ਇਸ ਟਾਈਮ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਕੌਣ ਕੌਣ ਆਪਣੀ ਰਾਜਨੀਤੀ ਚਮਕਾ ਰਹੇ ਹੈ ਤੇ ਕੌਣ ਸੱਚੇ ਦਿਲੋਂ ਪੰਜਾਬ ਨਾਲ ਹਮਦਰਦੀ ਦਿਖਾ ਰਿਹਾ ਹੈ ਤੇ ਕੌਣ ਪੰਜਾਬ ਦੇ ਨਾਲ ਖੜ੍ਹਾ ਇਸ ਮਾੜੇ ਵਕਤ ਦੇ ਵਿੱਚ, ਇਸ ਮਾੜੀ ਘੜੀ ਦੇ ਵਿੱਚ, ਉਹ ਆਪਾਂ ਸਾਰੇ live ਗੱਲਬਾਤ ਕਰਦੇ ਹਾਂ। ਬਸ 1-1.5 ਮਿੰਟ ਦੇ ਵਿੱਚ ਵਿੱਚ ਆਪਾਂ ਆਪਣੀ ਗੱਲ ਸ਼ੁਰੂ ਕਰਦੇ ਹਾਂ। ਜੁੜ ਜੋ live ਦੇ ਨਾਲ, ਵੱਧ ਤੋਂ ਵੱਧ ਜੁੜ ਜੋ। ਬਹੁਤ ਸਾਰੇ ਮੇਰੇ ਵੀਰ ਜੁੜ ਚੁੱਕੇ ਨੇ live ਦੇ ਨਾਲ।
ਹਾਂਜੀ ਮਿੱਤਰੋ, ਬਸ ਕੁਛ ਹੀ ਸਕਿੰਟਾਂ 'ਚ ਆਪਾਂ ਆਪਣੀ ਗੱਲਬਾਤ ਸ਼ੁਰੂ ਕਰ ਦਾਂਗੇ। live ਦੇ ਨਾਲ ਵੱਧ ਤੋਂ ਵੱਧ ਜੁੜ ਜਾਓ। ਹਾਂਜੀ, ਸੁਨੀਲ ਟੋਟੀਆ ਜੀ, ਹਾਏ। ਤੇ ਜੁੜ ਜਾਓ ਮਿੱਤਰੋ live ਦੇ ਨਾਲ ਵੱਧ ਤੋਂ ਵੱਧ, ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਬਸ 30 ਸਕਿੰਟ ਰਹਿ ਗਏ ਕੁੱਲ। ਆਪਾਂ ਗੱਲਬਾਤ ਕਰਦੇ ਹਾਂ ਕਿ ਕੌਣ ਪੰਜਾਬ ਦੇ ਨਾਲ ਖੜਾ ਹੈ, ਕੌਣ ਗਦਾਰੀ ਕਰ ਗਿਆ, ਕੌਣ ਪਿੱਠ ਦਿਖਾ ਗਿਆ ਪੰਜਾਬ ਨੂੰ ਇਸ ਮਾੜੇ ਵਕਤ ਦੇ ਵਿੱਚ, ਕੌਣ ਲੋਕਾਂ ਦੀ ਮਦਦ ਕਰ ਰਿਹਾ ਹੈ। ਹਾਂਜੀ, ਸ਼ਹਿਬਾਜ਼ ਗਿੱਲ ਜੀ, ਜੁੜ ਜਾਓ live ਦੇ ਨਾਲ ਵੱਧ ਤੋਂ ਵੱਧ। ਆ ਜਾਓ, ਹੋ ਜਾਓ ਇਕੱਠੇ, ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ। ਤੇ ਹਾਂਜੀ ਮਿੱਤਰੋ, ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ, ਕਿਉਂਕਿ ਇਸ ਟਾਈਮ ਪੰਜਾਬ ਦੇ ਕਈ ਇਲਾਕੇ ਪੂਰੀ ਤਰ੍ਹਾਂ ਡੁੱਬ ਚੁੱਕੇ ਨੇ ਅਤੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਲੋਕ, ਬਹੁਤ ਬੁਰੇ ਤਰੀਕੇ ਨਾਲ ਫਸੇ ਹੋਏ ਨੇ, ਜੋ ਕਿ ਕਈ ਦਿਨਾਂ ਤੋਂ ਭੋਜਨ ਤੋਂ ਵੀ ਮੰਨ ਲਓ ਤੰਗ ਨੇ। ਉਹਨਾਂ ਤੱਕ ਬੇਸ਼ੱਕ ਭੋਜਨ ਸਮੱਗਰੀ ਪਹੁੰਚਾਈ ਜਾ ਰਹੀ ਹੈ, ਰਾਸ਼ਨ ਪਹੁੰਚਾਇਆ ਜਾ ਰਿਹਾ ਹੈ, ਪਾਣੀ ਦੇ ਵਿੱਚ ਫਸੇ ਹੋਣ ਕਰਕੇ ਲੋਕਾਂ ਦੀ ਸਥਿਤੀ ਬਹੁਤ ਗੰਭੀਰ ਹੈ। ਤੇ ਜੋ ਵੀ ਪੰਜਾਬ ਦੇ ਇਸ ਮਾੜੇ ਟਾਈਮ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਖੜਾ ਹੈ, ਉਹਨਾਂ ਦੀ ਸੇਵਾ ਕਰ ਰਹੇ ਆ, ਉਹਨਾਂ ਨੂੰ ਦਿਲੋਂ ਸਲੂਟ ਹੈ। ਮੇਰੇ ਵੀਰਾਂ ਨੂੰ, ਉਹਨਾਂ ਨੂੰ ਦਿਲੋਂ ਸਲੂਟ ਹੈ, ਜੋ ਵੀ ਪੰਜਾਬ ਦੇ ਇਸ ਮਾੜੇ ਟਾਈਮ ਦੇ ਵਿੱਚ ਲੋਕਾਂ ਨਾਲ ਖੜੇ ਆ ਤੇ ਉਹਨਾਂ ਤੱਕ ਭੋਜਨ ਪਹੁੰਚਾ ਰਹੇ ਹੈ, ਪਸ਼ੂਆਂ ਤੱਕ ਚਾਰਾ ਪਹੁੰਚਾ ਰਹੇ ਹੈ ਅਤੇ ਰਾਸ਼ਨ ਸਮੱਗਰੀ ਪਹੁੰਚਾ ਰਹੇ ਹੈ। ਆਪਣੇ NDRF ਦੀਆਂ ਟੀਮਾਂ ਹੋ ਗਈਆਂ, ਆਰਮੀ ਹੋ ਗਈ, ਪੰਜਾਬ ਦੇ ਨੌਜਵਾਨ ਹੋ ਗਏ ਅਤੇ ਪੰਜਾਬ ਦੇ ਯੂਨੀਅਨਾਂ ਹੋ ਗਈਆਂ, ਜੋ ਵੀ ਪੰਜਾਬ ਤੇ ਭਾਰਤ ਦੀਆਂ ਬਣੀਆਂ ਹੋਈਆਂ ਨੇ ਕਿਸਾਨ ਯੂਨੀਅਨ ਜਥੇਬੰਦੀਆਂ, ਉਹ ਲੋਕਾਂ ਦੀ ਮਦਦ ਕਰ ਰਹੇ ਹੈ। ਅਤੇ ਸਭ ਤੋਂ ਵੱਡੀ ਗੱਲ ਕਿ ਸਿੰਗਰ ਵੀਰ, ਜਿੰਨੇ ਪੰਜਾਬ ਦੇ ਸਿੰਗਰ ਨੇ, ਉਹ ਆਪਣੇ ਭਰਾਵਾਂ ਲਈ ਇੱਕ ਤਾਣ ਕੇ ਖੜ੍ਹ ਗਏ ਹੈ ਕਿ ਅਸੀਂ ਇਹਨਾਂ ਦੀ ਮਦਦ ਕਰਾਂਗੇ। ਉਹ ਮਦਦ ਲਈ ਸਾਰੇ ਸਿੰਗਰ ਅੱਗੇ ਆਏ ਨੇ। ਵੱਧ ਤੋਂ ਵੱਧ ਸਿੰਗਰਾਂ ਨੇ ਆਪਣਾ ਇਸ ਮੰਨ ਕੇ ਚੱਲੋ ਯੋਗਦਾਨ ਪਾਇਆ। ਇਹਨਾਂ ਦੀ ਜੋ ਵੀ ਹੜ੍ਹਾਂ ਦੇ ਵਿੱਚ ਫਸੇ ਆ ਲੋਕ, ਇਹਨਾਂ ਦੀ ਮਦਦ ਕਰਨ ਵਾਸਤੇ ਆਪਣਾ ਵੱਧ ਤੋਂ ਵੱਧ ਹਿੱਸਾ ਪਾਇਆ ਤੇ ਵੱਡੇ ਐਲਾਨ ਕਰ ਦਿੱਤੇ ਨੇ ਕਿ ਜਦੋਂ ਵੀ ਹੜ੍ਹਾਂ ਦੀ ਸਥਿਤੀ ਠੀਕ ਹੁੰਦੀ ਹੈ ਜਾਂ ਫਸਲ ਜਿੰਨਾ ਹੁੰਦਾ ਹੋਇਆ ਵੱਧ ਤੋਂ ਵੱਧ ਉਹ ਆਪਣਾ ਹਿੱਸਾ ਪਾਉਣਗੇ। ਤੇ ਪੰਜਾਬ ਦੇ ਲੋਕ ਇਸ ਤਰ੍ਹਾਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਕਈ ਆਪਣੀ ਰਾਜਨੀਤੀ ਚਮਕਾਉਣ ਨੂੰ ਫਿਰਦੇ ਨੇ, ਕਈ ਆਪਣੀ ਰਾਜਨੀਤੀ ਚਮਕਾਉਂਦੇ ਫਿਰਦੇ ਆ ਅਤੇ ਦੁਕਾਨਦਾਰਾਂ ਨੇ ਦੁਕਾਨਾਂ ਤੇ ਰੇਟ ਮਹਿੰਗੇ ਕਰਦੇ ਆ ਰਾਸ਼ਨ ਦੇ, ਸੌਦੇ ਪੱਤੇ ਦੇ। ਸੋ ਸਾਰਿਆਂ ਨੂੰ ਅਪੀਲ ਹੈ ਕਿ ਇਸ ਮਾੜੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਸੱਚੇ ਦਿਲੋਂ ਹਮਦਰਦੀ ਕਰੋ, ਸੱਚੇ ਦਿਲੋਂ ਖੜੋ, ਪੰਜਾਬ ਦੇ ਲੋਕਾਂ ਦੀ ਮਦਦ ਕਰੋ, ਨਾ ਕਿ ਮਿਲ ਪਕਾਉਣ ਦਾ ਜਾਂ ਨਾ ਆਪਣਾ ਢਿੱਡ ਭਰਨ ਦਾ। ਸੋ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਜੋ ਵੀ ਉੱਥੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਦੇ ਲਾਗੇ ਛਾਗੇ ਜਿੰਨੇ ਵੀ ਦੁਕਾਨਦਾਰ ਹੈ, ਹੈ ਨਾ, ਕਰਿਆਨੇ ਦੀਆਂ ਦੁਕਾਨਾਂ ਨੇ, ਤਾਂ ਉਹਨਾਂ ਨੂੰ ਜਾਇਜ਼ ਰੇਟ 'ਤੇ ਸਮਾਨ ਦੇਣਾ ਚਾਹੀਦਾ ਜੋ ਕਿ ਪਹਿਲਾਂ ਦੇ ਰਹੇ ਸੀ। ਉਹਨਾਂ ਨੂੰ ਸੌਦਾ ਜੋ ਮਹਿੰਗਾ ਕਰ ਰਹੇ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਪੰਜਾਬ ਦੇ ਮਾੜੇ ਦਿਨਾਂ ਦੇ ਵਿੱਚ ਮੰਨ ਕੇ ਚੱਲੋ ਇੱਦਾਂ ਦਾ ਨਾ ਕਰੋ, ਕਿਉਂਕਿ ਪੰਜਾਬ ਪੰਜਾਬ ਨਾਲ ਖੜ੍ਹਨ ਦਾ ਟਾਈਮ ਹੈ, ਨਾ ਕਿ ਪੰਜਾਬ ਨੂੰ ਪਿੱਠ ਦਿਖਾਉਣ ਦਾ ਟਾਈਮ ਹੈ। ਜੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਬਾਹਰ ਲੰਗਰ ਲਾਉਂਦਾ ਸੀਗਾ ਜਾ ਕੇ, ਅੱਜ ਉਹਦੇ 'ਤੇ ਜਦੋਂ ਆਪਦੇ 'ਤੇ ਮੁਸੀਬਤ ਆਈ ਹੈ ਤਾਂ ਸਭ ਤੋਂ ਪਹਿਲਾਂ ਪੰਜਾਬ ਦੇ ਨਾਲ ਹੋਰ ਕੋਈ ਖੜ੍ਹੇ ਨਾ ਖੜ੍ਹੇ, ਪੰਜਾਬ ਦੇ ਪੁੱਤ ਜ਼ਰੂਰ ਖੜ੍ਹੇ ਨੇ। ਅਤੇ ਪੰਜਾਬ ਦੇ ਆਪਣੇ ਸਿੱਖ ਨੌਜਵਾਨ ਹੋ ਗਏ, ਆਪਣੇ ਗੁਰੂ ਦੇ ਸਿੰਘ ਹੋ ਗਏ, ਇਹਨਾਂ ਨੇ ਬਹੁਤ ਮਦਦ ਕੀਤੀ ਹੈ। ਪਹਿਲੇ ਦਿਨ ਤੋਂ ਮੈਦਾਨ ਦੇ ਵਿੱਚ ਉਤਰੇ ਨੇ ਅਤੇ ਲੋਕਾਂ ਦੀ ਮਦਦ ਕਰ ਰਹੇ ਹੈ। ਸਲੂਟ ਹੈ ਇਹਨਾਂ ਵੀਰਾਂ ਨੂੰ, ਦਿਲੋਂ ਸਲਾਮ ਹੈ ਜਿਹੜੇ ਵੀ ਹੜ੍ਹ ਪੀੜਤ ਲੋਕਾਂ ਦੀ ਮਦਦ ਕਰ ਰਹੇ ਹੈ। ਅਤੇ ਮਿੱਤਰੋ, ਸਿੰਗਰ ਵੀਰਾਂ ਨੇ ਵੀ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਇਆ ਇਸ ਦੁੱਖ ਦੀ ਘੜੀ ਦੇ ਵਿੱਚ। ਜੋ ਵੀ ਲੋਕਾਂ ਦੇ ਘਰ ਰੁੜ ਗਏ, ਸਮਾਨ ਰੁੜ ਗਿਆ ਜਾਂ ਪਸ਼ੂ ਨੁਕਸਾਨੇ ਗਏ, ਉਹ ਕਹਿੰਦੇ ਵੀ ਜਦੋਂ ਵੀ ਪਾਣੀ ਥੱਲੇ ਉਤਰਦਾ ਹੈ ਤਾਂ ਉਹਨਾਂ ਦੇ ਘਰ ਪਵਾ ਕੇ ਦਿੱਤੇ ਜਾਣਗੇ ਅਤੇ ਉਹਨਾਂ ਨੂੰ ਜੋ ਵੀ ਆਰਥਿਕ ਸਹਾਇਤਾ ਹੋਈ ਤਾਂ ਲਾਜ਼ਮੀ ਦਿੱਤੀ ਜਾਊਗੀ। ਅਤੇ ਪੰਜਾਬ ਦੇ ਕਈ ਮੰਨ ਕੇ ਚੱਲੋ ਰਾਜਨੀਤਿਕ ਲੀਡਰ ਵੀ ਨੇ ਜੋ ਦਿਲੋਂ ਦਿਨ ਰਾਤ ਇੱਕ ਕਰਤੀ, ਜਿਨ੍ਹਾਂ ਨੇ ਉਹਨਾਂ ਦੀ ਮਦਦ ਕਰਨ ਵਾਸਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ 'ਚ ਜੋ ਲੋਕ ਪ੍ਰਭਾਵਿਤ ਹੋਏ ਆ, ਉਹਨਾਂ ਦੀ ਮਦਦ ਕਰ ਰਹੇ ਆ, ਦਿਲੋਂ ਮਦਦ ਕਰ ਰਹੇ ਆ। ਆਪਾਂ ਨਾਮ ਨਹੀਂ ਕਿਸੇ ਦਾ ਲੈਣਾ ਕਿਉਂਕਿ ਉਹ ਲੋਕਾਂ ਦੇ ਸਾਹਮਣੇ ਹੀ ਹੈ ਜੋ ਦਿਲੋਂ ਮਦਦ ਕਰ ਰਿਹਾ ਅਤੇ ਜੋ ਪਖੰਡ ਕਰ ਰਹੇ ਆ, ਉੱਥੇ ਜਾਂਦੇ ਆ, ਫੋਟੋਆਂ ਖਿਚਾ ਕੇ ਮੁੜ ਆਉਂਦੇ ਆ, ਉਹ ਵੀ ਲੋਕਾਂ ਨੂੰ ਦਿਖ ਰਹੇ ਆ। ਅਤੇ ਜੋ ਸੱਚੇ ਦਿਲੋਂ ਲੋਕਾਂ ਦੀ ਮਦਦ ਕਰ ਰਹੇ ਆ, ਉਹ ਵੀ ਲੋਕਾਂ ਨੂੰ ਦਿਖਾਈ ਦੇ ਰਹੇ ਆ ਸਾਫ਼ ਤੌਰ 'ਤੇ। ਪੰਜਾਬ ਦੇ ਲੋਕ ਕਦੇ ਵੀ ਉਹਨਾਂ ਨੂੰ ਮਾਫ ਨਹੀਂ ਕਰਨਗੇ ਜੋ ਪੰਜਾਬ ਨਾਲ ਮਜ਼ਾਕ ਕਰ ਰਿਹਾ। ਇਸ ਮਾੜੀ ਘੜੀ ਦੇ ਵਿੱਚ ਮਜ਼ਾਕ ਬਣਾ ਰੱਖਿਆ ਉਹਨਾਂ ਨੇ, ਅਤੇ ਜੋ ਦਿਲੋਂ ਖੜ੍ਹੇ ਆ ਉਹਨਾਂ ਨੂੰ ਵੀ ਕਦੇ ਨਹੀਂ ਭੁੱਲਣਗੇ ਪੰਜਾਬ ਦੇ ਲੋਕ। ਸੋ ਪੰਜਾਬ ਜੋ ਬਾਹਰਲੇ ਇਲਾਕਿਆਂ 'ਚ ਜਾ ਜਾ ਲੰਗਰ ਲਾਉਂਦਾ, ਤਾਂ ਜਦੋਂ ਪੰਜਾਬ ਦੇ ਉੱਤੇ ਆਪਦੇ 'ਤੇ ਮੁਸੀਬਤ ਆਈ ਹੈ ਤਾਂ ਉਹਨਾਂ ਦਾ ਵੀ ਹੱਕ ਬਣਦਾ ਕਿ ਪੰਜਾਬ ਦੇ ਨਾਲ ਖੜ੍ਹਨ ਆ ਕੇ। ਸੋ ਮਿੱਤਰੋ, ਦਿਨ ਰਾਤ ਜੋ ਰਾਸ਼ਨ ਪਹੁੰਚਾ ਰਹੇ ਹੈ, ਜੋ ਲੋਕਾਂ ਨੂੰ ਕੱਢ ਰਹੇ ਆ, ਉਹਨਾਂ ਨੂੰ ਦਿਲੋਂ ਸਲਾਮ ਹੈ। NDRF ਦੀਆਂ ਟੀਮਾਂ ਲੱਗੀਆਂ ਨੇ, ਆਰਮੀ ਲੱਗੀ ਹੋਈ ਹੈ, ਗੁਰੂ ਦੇ ਸਿੰਘ ਲੱਗੇ ਹੋਏ ਨੇ, ਸਿੱਖ ਨੌਜਵਾਨ ਆਪਣੇ ਟਰਾਲੀਆਂ, ਟਰੈਕਟਰ, ਮਹਿੰਗੇ ਮਹਿੰਗੇ ਟਰੈਕਟਰ ਲੈ ਲੈ ਕੇ, ਜਿਨ੍ਹਾਂ ਨੂੰ ਲੋਕ ਫੁਕਰੇ ਦੱਸਦੇ ਆ, ਹੈ ਨਾ, ਜਿਹੜੇ ਉਹ ਉਹੀ ਟਰੈਕਟਰ ਨੇ ਜਿਨ੍ਹਾਂ ਦੇ ਸੜਕਾਂ 'ਤੇ ਚਲਾਨ ਕੱਟੇ ਜਾਂਦੇ ਨੇ। ਸੋ ਅੱਜ ਮਦਦ ਲਈ ਸਭ ਤੋਂ ਪਹਿਲਾਂ ਇਹੀ ਉਤਰੇ ਨੇ, ਹੋਰ ਕੋਈ ਖੜ੍ਹਿਆ ਨਾ ਖੜ੍ਹਿਆ, ਇਹ ਸਭ ਤੋਂ ਪਹਿਲਾਂ ਆਏ ਨੇ ਨੌਜਵਾਨ। ਸਾਰੇ ਵੀਰਾਂ ਨੂੰ ਦਿਲੋਂ ਸਲਾਮ ਹੈ ਜੋ ਜੋ ਵੀ ਮਦਦ ਕਰ ਰਹੇ ਆ ਹੜ੍ਹ ਪੀੜਤ ਲੋਕਾਂ ਦੀ।
ਅਤੇ ਇੱਕ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਜੋ ਵੀ ਉੱਥੇ ਰਾਸ਼ਨ ਲੈ ਕੇ ਜਾਂਦੇ ਹੈ, ਟਰਾਲੀਆਂ ਭਰ ਭਰ ਲੋਕਾਂ ਵਾਸਤੇ ਰਾਸ਼ਨ ਲੈ ਕੇ ਜਾਂਦੇ ਆ, ਅਚਾਰ ਲੈ ਕੇ ਜਾਂਦੇ ਆ, ਉਹਨਾਂ ਨੂੰ ਕੁਛ ਕੁ ਅਜਿਹੇ ਲੋਕ ਸ਼ਰਾਰਤੀ ਅਨਸਰ, ਆਪਾਂ ਕਿਸੇ ਦਾ ਮੰਨ ਕੇ ਚੱਲੋ ਕਿਸੇ ਜਾਤ ਨੂੰ ਟਾਰਗੇਟ ਨਹੀਂ ਕਰਨਾ, ਕਿਸੇ ਧਰਮ ਬਾਰੇ ਨਹੀਂ ਆਪਾਂ ਕੁਛ ਬੋਲਣਾ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ ਜਿਹੜੇ ਕਿ ਰਾਸ਼ਨ ਦੀਆਂ ਟਰਾਲੀਆਂ ਨੂੰ ਜਾਂਦੇ ਸਾਰ ਚੁੰਬੜ ਜਾਂਦੇ ਨੇ ਅਤੇ ਧੱਕਾ ਕਰਦੇ ਨੇ, ਗੁੰਡਾਗਰਦੀ ਕਰਦੇ ਆ, ਰਾਸ਼ਨ ਵਾਲੀਆਂ ਟਰਾਲੀਆਂ ਨੂੰ ਧੱਕੇ ਨਾਲ ਸਮਾਨ ਲੈ ਜਾਂਦੇ ਆ ਚੱਕ ਕੇ ਅਤੇ ਚੱਕ ਚੱਕ ਕੇ ਇਕੱਠਾ ਕਰੀ ਜਾਂਦੇ ਆ ਰਾਸ਼ਨ। ਉਹਨਾਂ ਲੋਕਾਂ ਨੂੰ ਬੇਨਤੀ ਹੈ ਕਿ ਇਹ ਕਿੰਨਾ ਕੁ ਚਿਰ ਐਂ ਕਰ ਕਰਕੇ ਗੁਜ਼ਾਰਾ ਕਰ ਲਓਗੇ, ਹੈ ਨਾ? ਆਖਰ ਨੂੰ ਮੰਨ ਕੇ ਚੱਲੋ ਜੋ ਵੀ ਤੁਸੀਂ ਰਾਸ਼ਨ ਇਕੱਠਾ ਕਰ ਰਹੇ ਹੋ ਬੇਨਜਾਇਜ਼, ਕਿਉਂਕਿ ਬਿਨਾਂ ਪਾਣੀ ਆਏ ਤੋਂ ਜਿਨ੍ਹਾਂ ਲੋਕਾਂ ਦੇ ਘਰ 20-20 ਕਿਲੋਮੀਟਰ ਦੂਰ ਨੇ, 30-30 ਕਿਲੋਮੀਟਰ ਦੂਰ ਨੇ, ਹੈ ਨਾ, ਉਹਨਾਂ ਦੇ ਬਿਲਕੁਲ ਵੀ ਪਾਣੀ ਨਹੀਂ ਆਇਆ, ਉਹ ਵੀ ਰਾਸ਼ਨ ਇਕੱਠਾ ਕਰਨ 'ਤੇ ਲੱਗੇ ਹੋਏ ਹੈ ਅਤੇ ਝੂਠ ਬੋਲ ਕੇ ਰਾਸ਼ਨ ਲੈ ਰਹੇ ਹੈ। ਸੋ ਮਿੱਤਰੋ, ਕਰਨੀ ਤਾਂ ਆਪਣੀ ਮਿਹਨਤ ਦੀ ਕਮਾਈ ਪਊ ਆਖਰ ਨੂੰ। ਇਹ ਰਾਸ਼ਨ ਇਕੱਠਾ ਕਰਕੇ ਤੁਸੀਂ ਬਹੁਤਾ ਟਾਈਮ ਗੁਜ਼ਾਰਾ ਨਹੀਂ ਕਰ ਸਕਦੇ ਅਤੇ ਮਾਲਕ ਜ਼ਰੂਰ ਦੇਖਦਾ ਉੱਪਰ, ਕਦੇ ਨਾ ਕਦੇ ਇਹ ਰਾਸ਼ਨ ਤੁਸੀਂ ਤੁਹਾਡੇ 'ਤੇ ਕਦੇ ਪਈ ਮੁਸੀਬਤ ਤਾਂ ਤੁਹਾਨੂੰ ਪਤਾ ਲੱਗੂਗਾ। ਸੋ ਇਸ ਤਰ੍ਹਾਂ ਕਰਨਾ ਬਿਲਕੁਲ ਗਲਤ ਹੈ, ਝੂਠ ਬੋਲ ਕੇ ਜੋ ਰਾਸ਼ਨ ਲੈ ਕੇ ਜਾਂਦੇ ਹੈ ਅਤੇ ਉੱਥੇ ਗੁੰਡਾਗਰਦੀ ਕਰਦੇ ਆ, ਟਰੈਕਟਰਾਂ ਟਰਾਲੀਆਂ 'ਤੇ ਜਾ ਕੇ ਧੱਕੇ ਨਾਲ ਸਮਾਨ ਚੱਕਦੇ ਆ, ਕਿਉਂਕਿ ਉਹਨਾਂ ਦਾ ਤੁਸੀਂ ਮਨ ਤੋੜ ਦਿੰਦੇ ਹੋ ਯਾਰ। ਜਿਹੜੇ ਮੰਨ ਲਓ ਮਦਦ ਕਰਨ ਲਈ ਆਉਂਦੇ ਆ, ਹੈ ਨਾ, ਜੋ ਸੱਚੀਆਂ ਲੋਕ ਫਸੇ ਹੋਏ ਆ, ਜਿਨ੍ਹਾਂ ਨੂੰ ਸੱਚੀਓ ਜ਼ਰੂਰਤ ਹੈ, ਹੈ ਨਾ, ਉਹਨਾਂ ਤੱਕ ਤਾਂ ਰਾਸ਼ਨ ਤੁਸੀਂ ਪਹੁੰਚਣ ਨਹੀਂ ਦਿੰਦੇ। ਤੁਸੀਂ ਪਹਿਲਾਂ ਹੀ ਟਰਾਲੀਆਂ ਨੂੰ ਪੈ ਜਾਂਦੇ ਹੋ ਅਤੇ ਰਾਸ਼ਨ ਚੱਕ ਕੇ ਲੈ ਜਾਂਦੇ ਹੋ, ਧੱਕੇ ਨਾਲ ਗੁੰਡਾਗਰਦੀ ਕਰਦੇ ਹੋ। ਸੋ ਬਹੁਤ ਮਾੜੀ ਗੱਲ ਹੈ, ਇੱਦਾਂ ਦਾ ਵੀਰ ਨਾ ਕਰੋ ਮੇਰੇ ਵੀਰ। ਅਤੇ ਜੋ ਰਾਸ਼ਨ ਲੈ ਕੇ ਜਾਂਦੇ ਆ, ਜੋ ਰਾਸ਼ਨ ਮੇਰੇ ਵੀਰ ਉੱਥੇ ਲੈ ਕੇ ਜਾਂਦੇ ਆ, ਹੈ ਨਾ, ਹੜ੍ਹ ਪੀੜਤਾਂ ਵਾਸਤੇ ਰਾਸ਼ਨ ਪਹੁੰਚਾਉਂਦੇ ਆ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਇਹ ਲੋਕਾਂ ਤੋਂ ਸਾਵਧਾਨ, ਇਹਨਾਂ ਤੋਂ ਪੂਰਾ ਪਰਹੇਜ਼ ਕਰਿਓ, ਇਹਨਾਂ ਨੂੰ ਰਾਸ਼ਨ ਦੇਣ ਤੋਂ, ਇਹਨਾਂ ਨੂੰ ਲਵੇ ਲਾਉਣ ਤੋਂ। ਜਿਹੜੇ ਲੋਕ ਇੱਦਾਂ ਦੇ ਨੇ, ਸ਼ਰਾਰਤੀ ਬੰਦੇ ਨੇ, ਜੋ ਇਕੱਠਾ ਕਰ ਰਹੇ ਆ ਰਾਸ਼ਨ ਝੂਠ ਬੋਲ ਕੇ, ਇਹਨਾਂ ਤੋਂ ਸਾਵਧਾਨ ਰਹਿਣ ਮੇਰੇ ਵੀਰ, ਜਿੰਨੇ ਵੀ ਟਰੈਕਟਰ ਟਰਾਲੀਆਂ 'ਤੇ ਜਾਂਦੇ ਆ। ਅਤੇ ਵੱਧ ਤੋਂ ਵੱਧ ਪੰਜਾਬ ਦੇ ਨਾਲ ਖੜ੍ਹਨ ਦਾ ਟਾਈਮ ਹੈ, ਕਿਉਂਕਿ ਪੰਜਾਬ ਬਹੁਤ ਵੱਡੀ ਮੁਸੀਬਤ ਝੱਲ ਰਿਹਾ। ਲਗਾਤਾਰ ਪਾਣੀ ਪਿੱਛੋਂ ਡੈਮਾਂ ਦੇ ਵਿੱਚ ਪਾਣੀ ਵੱਧ ਰਿਹਾ ਅਤੇ ਅੱਗੇ ਦਰਿਆਵਾਂ 'ਚ ਛੱਡਿਆ ਜਾ ਰਿਹਾ, ਜੋ ਕਿ ਦਰਿਆਵਾਂ ਤੋਂ ਆਪਣੀਆਂ ਫਸਲਾਂ ਤੱਕ, ਘਰਾਂ ਤੱਕ ਆਉਂਦਾ ਅਤੇ ਸਭ ਕੁਝ ਤਬਾਹ ਕਰਦਾ ਤੁਰਿਆ ਜਾਂਦਾ ਹੈ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਮਦਦ ਵਾਲੇ ਹੈ, ਹੈ ਨਾ, ਜਾਂ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਅਰਦਾਸ ਜ਼ਰੂਰ ਕਰੋ ਪੰਜਾਬ ਦੇ ਲੋਕਾਂ ਲਈ ਜੋ ਫਸੇ ਹੋਏ ਹੈ, ਕਿ ਜਲਦੀ ਤੋਂ ਜਲਦੀ ਇਹ ਹਾਲਾਤ ਠੀਕ ਹੋਣ ਅਤੇ ਲੋਕ ਆਪਣੇ ਘਰਾਂ 'ਚ ਸੁੱਖ ਸ਼ਾਂਤੀ ਨਾਲ ਰਹਿਣ ਪਹਿਲਾਂ ਵਾਂਗੂ।
ਤੇ ਜੋ ਰਾਸ਼ਨ ਲੈ ਕੇ ਜਾਂਦੇ ਆ, ਉਹਨਾਂ ਨੂੰ ਬੇਨਤੀ ਆਪਾਂ ਦੁਬਾਰਾ ਫੇਰ ਕਰਦੇ ਹਾਂ ਕਿ ਇਹਨਾਂ ਲੋਕਾਂ ਤੋਂ ਸਾਵਧਾਨ ਹੋ ਕੇ ਰਾਸ਼ਨ ਲੈ ਕੇ ਜਾਓ। ਇਹ ਲੋਕ ਪਤਾ ਨਹੀਂ ਕਿਹੜੇ ਲੋਕ ਨੇ ਇਹੋ ਜਿਹੇ ਜੋ ਟਰਾਲੀਆਂ ਨੂੰ ਐਂ ਪੈਂਦੇ ਆ, ਝਪੱਟ ਮਾਰ ਕੇ ਸਮਾਨ ਚੱਕ ਕੇ ਲੈ ਜਾਂਦੇ ਆ, ਧੱਕੇ ਨਾਲ ਗੁੰਡਾਗਰਦੀ ਕਰਦੇ ਆ, ਧੱਕਾ ਕਰਦੇ ਆ। ਸੋ ਇੱਦਾਂ ਦਾ ਨਹੀਂ ਕਰਨਾ ਚਾਹੀਦਾ। ਸਮਾਂ ਤੁਹਾਡਾ ਹੱਕ ਬਣਦਾ ਕਿ ਤੁਹਾਡੇ ਘਰਾਂ ਤੱਕ ਜੇ ਪਾਣੀ ਨਹੀਂ ਆਇਆ ਤਾਂ ਜਿਹੜੇ ਫਸੇ ਨੇ ਪਾਣੀ 'ਚ ਲੋਕ, ਉਹਨਾਂ ਦੀ ਮਦਦ ਕਰਨ ਦਾ ਹੱਕ ਬਣਦਾ। ਤੁਸੀਂ ਚਾਹੇ ਪੈਸੇ ਨਹੀਂ ਦੇ ਸਕਦੇ, ਦਾਨ ਨਹੀਂ ਦੇ ਸਕਦੇ, ਕੋਈ ਜ਼ਰੂਰੀ ਨਹੀਂ ਹੁੰਦਾ ਦਾਨ ਕਿ ਪੈਸਿਆਂ ਨਾਲ ਹੀ ਦਾਨ ਦਿੱਤਾ, ਹੈ ਨਾ, ਜਾਂ ਕਿ ਰਾਸ਼ਨ ਦੇ ਕੇ ਹੀ ਦਾਨ ਦਿੱਤਾ ਜਾਂਦਾ। ਤੁਸੀਂ ਊਂ ਵੀ ਸੇਵਾ ਕਰ ਸਕਦੇ ਹੋ, ਉੱਥੇ ਜਾ ਕੇ ਜੋ ਫਸੇ ਹੋਏ ਆ ਲੋਕ, ਉਹਨਾਂ ਦੀ ਹੈਲਪ ਕਰ ਸਕਦੇ ਹੋ। ਸੋ ਮੇਰੇ ਵੀਰ, ਇੱਦਾਂ ਦਾ ਨਾ ਕਰੋ, ਝੂਠ ਬੋਲ ਕੇ ਰਾਸ਼ਨ ਨਾ ਲੈ ਕੇ ਜਾਓ। ਅਤੇ ਜੋ ਮਿੱਤਰੋ ਲੀਡਰ ਹੈ ਨਾ ਇਹ ਪਖੰਡ ਕਰ ਰਹੇ, ਪੰਜਾਬ ਸਰਕਾਰ ਬਿਲਕੁਲ ਮੰਨ ਕੇ ਚੱਲੋ ਸਾਥ ਨਹੀਂ ਦੇ ਰਹੀ ਲੋਕਾਂ ਦਾ। ਪੰਜਾਬ ਸਰਕਾਰ ਦੇ ਕੁਛ ਕੁ ਨੁਮਾਇੰਦੇ ਆ ਜਿਹੜੇ ਮੰਨ ਕੇ ਚੱਲੋ ਫਿਰਦੇ ਆ, ਹਾਲੇ ਤੱਕ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਆਇਆ ਕਿ ਮੰਨ ਲਓ ਹੈ ਨਾ ਘਰਾਂ ਬਾਰੇ ਜਾਂ ਘਰ ਪਾ ਕੇ ਦਿੱਤੇ ਜਾਣਗੇ ਜਾਂ ਮੁਆਵਜ਼ਾ ਦਿੱਤਾ ਜਾਊਗਾ। ਤਾਂ ਜਦੋਂ ਪੱਤਰਕਾਰ ਸਵਾਲ ਕਰਦੇ ਆ ਤਾਂ ਉਹਨਾਂ ਦਾ ਪੱਤਰਕਾਰਾਂ ਨੂੰ ਵੀ ਕੋਈ ਜਵਾਬ ਨਹੀਂ ਦਿੱਤਾ ਜਾਂਦਾ, ਹੈ ਨਾ। ਸਮਾਂ ਕਿ ਪੱਤਰਕਾਰ ਤੋਂ ਭੱਜ ਜਾਂਦੇ ਹੈ ਮੌਜੂਦਾ ਸਰਕਾਰ, ਇਹ ਗਲਤ ਗੱਲ ਹੈ। ਸਰਕਾਰ ਨੂੰ ਮੰਨ ਕੇ ਚੱਲੋ ਪੂਰਾ ਧਿਆਨ ਦੇਣਾ ਚਾਹੀਦਾ ਹੜ੍ਹ ਪ੍ਰਭਾਵਿਤ ਇਲਾਕਿਆਂ ਬੰਨੀ, ਜੋ ਜੋ ਲੋਕ ਫਸੇ ਹੋਏ ਆ, ਵੱਧ ਤੋਂ ਵੱਧ ਪ੍ਰਬੰਧ ਕਰਨਾ ਚਾਹੀਦਾ ਉਹਨਾਂ ਨੂੰ ਕੱਢਣ ਵਾਸਤੇ, ਉਹਨਾਂ ਤੱਕ ਰਾਸ਼ਨ ਪਹੁੰਚਾਉਣ ਵਾਸਤੇ, ਉਹਨਾਂ ਦਾ ਜੋ ਨੁਕਸਾਨ ਹੋਇਆ ਉਹ ਨੁਕਸਾਨ ਦੀ ਭਰਪਾਈ ਵਾਸਤੇ। ਹਾਲਾਂਕਿ ਪੰਜਾਬ ਸਰਕਾਰ ਦੀ ਥਾਂ ਆਮ ਲੋਕ, ਆਮ ਕਿਸਾਨ, ਆਮ ਕਿਸਾਨਾਂ ਦੇ ਪੁੱਤ, ਨੌਜਵਾਨ ਉਹ ਮਦਦ ਕਰ ਰਹੇ ਆ ਲੋਕਾਂ ਦੀ। ਮੁੱਖ ਮੰਤਰੀ ਆਇਆ ਅਤੇ ਇਹ ਬਿਆਨ ਦੇ ਕੇ ਚਲਾ ਗਿਆ ਕਿ ਮੈਂ ਆਪਣਾ ਹੈਲੀਕਾਪਟਰ ਦੇ ਚੁੱਕਿਆ ਲੋਕਾਂ ਨੂੰ। ਹੈਲੀਕਾਪਟਰ ਲੋਕਾਂ ਨੇ ਕੀ ਕਰਨਾ ਹੈ ਮਾਨ ਸਾਹਿਬ? ਜੋ ਉਹਨਾਂ ਨੂੰ ਜ਼ਰੂਰਤ ਹੈ ਤੁਸੀਂ ਉਹ ਐਲਾਨ ਕਰੋ, ਹੈ ਨਾ। ਲੋਕਾਂ ਨੂੰ ਹੌਸਲਾ ਦਿਓ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਹਮੇਸ਼ਾ ਖੜ੍ਹੀ ਹੈ ਅਤੇ ਜੋ ਤੁਹਾਡੇ ਮਕਾਨ ਜਾਂ ਸਮਾਨ ਰੁੜ੍ਹਿਆ, ਪਸ਼ੂ ਨੁਕਸਾਨੇ ਗਏ ਆ, ਫਸਲਾਂ ਨੁਕਸਾਨੀਆਂ ਗਈਆਂ ਨੇ, ਇਹਨਾਂ ਦਾ ਤੁਹਾਨੂੰ ਮੁਆਵਜ਼ਾ ਦੇਵਾਂਗੇ। ਪੰਜਾਬ ਸਰਕਾਰ ਹਰ ਵਕਤ ਤੁਹਾਡੇ ਨਾਲ ਖੜ੍ਹੀ ਹੈ। ਤੁਹਾਡਾ ਉਹਨਾਂ ਨੂੰ ਹੌਸਲਾ ਦੇਣ ਦਾ ਹੱਕ ਬਣਦਾ ਪੰਜਾਬ 'ਚ ਲਗਾਤਾਰ ਉਹਨਾਂ ਦੇ ਬਰਾਬਰ ਆ ਕੇ, ਹੈ ਨਾ। ਚਲੋ ਜੋ ਵੀ ਤੁਹਾਡੇ ਵਰਕਰ ਹੈ, ਜੋ ਵੀ ਤੁਹਾਡੇ ਨੁਮਾਇੰਦੇ ਹੈ, ਉਹਨਾਂ ਨੂੰ ਬਰਾਬਰ ਆ ਕੇ ਖੜ੍ਹਨ ਦਾ ਹੱਕ ਲੋਕਾਂ ਦੇ, ਕਿਉਂਕਿ ਲੋਕ ਬਹੁਤ ਬੁਰੀ ਸਥਿਤੀ ਦੇ ਵਿੱਚ ਫਸੇ ਪਏ ਨੇ। ਪੰਜਾਬ ਤੋਂ ਜੋ ਬਾਹਰ ਤੋਂ ਵੀ ਰਾਸ਼ਨ ਲੈ ਕੇ ਪਹੁੰਚ ਰਹੇ ਆ ਮੇਰੇ ਵੀਰ, ਹੈ ਨਾ, ਜੋ ਮੇਰੇ ਵੀਰ ਪੰਜਾਬ ਤੋਂ ਬਾਹਰ ਤੋਂ ਵੀ ਰਾਸ਼ਨ ਲੈ ਕੇ ਪਹੁੰਚ ਰਹੇ ਹੈ ਅਤੇ ਪੰਜਾਬ ਦੇ ਲੋਕਾਂ ਦੀ ਮਦਦ ਲਈ ਆ ਰਹੇ ਹੈ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ, ਦਿਲੋਂ ਸਲਾਮ ਹੈ ਉਹਨਾਂ ਨੂੰ, ਮੇਰੇ ਵੀਰਾਂ ਨੂੰ, ਜੋ ਕਿ ਪੰਜਾਬ ਦੇ ਲੋਕਾਂ ਲਈ ਮਦਦ ਮਦਦ ਲਈ ਆ ਰਹੇ ਹੈ ਅਤੇ ਰਾਸ਼ਨ ਪਹੁੰਚਾ ਰਹੇ ਹੈ, ਕਿਉਂਕਿ ਉਹ ਪੰਜਾਬ ਦੇ ਦਰਦ ਨੂੰ ਸਮਝਦੇ ਨੇ, ਪੰਜਾਬ ਦੇ ਲੋਕਾਂ ਦੇ ਦਰਦ ਨੂੰ ਸਮਝਦੇ ਨੇ, ਕਿਉਂਕਿ ਪੰਜਾਬ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਸ ਨੇ ਬਹੁਤ ਲੋਕਾਂ ਦੀ ਮਦਦ ਕੀਤੀ ਹੈ। ਅਤੇ ਜਦੋਂ ਪੰਜਾਬ 'ਤੇ ਬਿਪਤਾ ਪਈ ਹੈ ਤਾਂ ਉਹਨਾਂ ਦਾ ਵੀ ਹੱਕ ਬਣਦਾ ਕਿ ਪੰਜਾਬ ਦੀ ਮਦਦ ਲਈ ਅੱਗੇ ਆਉਣ ਅਤੇ ਪੰਜਾਬ 'ਚ ਫਸੇ ਲੋਕਾਂ ਨੂੰ ਮੰਨ ਕੇ ਚੱਲੋ ਰਾਸ਼ਨ ਪਹੁੰਚਾਉਣ, ਬਾਹਰ ਕੱਢਣ। ਬਹੁਤ ਸਾਰੇ ਲੀਡਰ ਕੁਝ ਅਜਿਹੇ ਨੇ ਜੋ ਕਿ ਸੱਚੇ ਦਿਲੋਂ ਪੰਜਾਬ ਦੇ ਲੋਕਾਂ ਦੀ ਹਮਦਰਦੀ ਕਰ ਰਹੇ ਹੈ, ਉਹਨਾਂ ਦੇ ਨਾਲ ਖੜ੍ਹੇ ਹੈ, ਉਹਨਾਂ ਲਈ ਐਲਾਨ ਕਰ ਰਹੇ ਹੈ, ਉਹਨਾਂ ਨੂੰ ਨਕਦੀ ਦੇ ਰਹੇ ਹੈ। ਉਹ ਲੋਕਾਂ ਦੇ ਸਾਹਮਣੇ ਆ ਬਿਲਕੁਲ। ਜਿਹੜੇ ਪਖੰਡ ਕਰੀ ਜੋ ਜਿਨ੍ਹਾਂ ਨੇ ਪੰਜਾਬ ਦਾ ਮਜ਼ਾਕ ਬਣਾ ਰੱਖਿਆ, ਪੰਜਾਬ ਦੇ ਲੋਕ ਕਦੇ ਮਾਫ ਨਹੀਂ ਕਰਨਗੇ। ਸੱਚੇ ਦਿਲੋਂ ਖੜ੍ਹਨ ਦੀ ਲੋੜ ਹੈ ਪੰਜਾਬ ਦੇ ਨਾਲ, ਪੰਜਾਬ ਨਾਲ ਹਮਦਰਦੀ ਜਤਾਉਣ ਦੀ ਲੋੜ ਹੈ। ਅਤੇ ਮਿੱਤਰੋ, ਦੁਕਾਨਦਾਰ ਦੇਖ ਲਓ ਹੈ ਨਾ, ਕਿਤੇ ਤਾਂ ਮੰਨ ਲਓ ਸਮਾਨ ਤੁਸੀਂ ਵੀ ਚਲੋ ਪੂਰੇ ਰੇਟ 'ਤੇ ਦੇਣਾ ਚਾਹੀਦਾ ਸੀ, ਲੱਗੇ ਰੇਟ 'ਤੇ, ਕਿ ਚੱਲ ਆਪਣਾ ਭਾਈਚਾਰਾ ਪੰਜਾਬ ਦਾ ਹੈ ਨਾ, ਕਿ ਚਲੋ ਮੁਸੀਬਤ ਆਈ ਹੈ ਪੰਜਾਬ 'ਤੇ, ਤਾਂ ਕਿਤੇ ਤੁਸੀਂ ਦੁੱਗਣੇ ਤਿੱਗਣੇ ਰੇਟ ਕਰ ਦਿੱਤੇ ਹੈ। ਇਹ ਬਹੁਤਾ ਟਾਈਮ ਨਹੀਂ ਚੱਲਦਾ ਹੁੰਦਾ। ਇਹ ਠੱਗੀ ਦੇ ਪੈਸਿਆਂ ਨਾਲ ਤੁਸੀਂ ਬਹੁਤਾ ਕੁਝ ਕਰ ਨਹੀਂ ਸਕਦੇ। ਅਤੇ ਬਹੁਤ ਵੀਡੀਓ ਆਪਾਂ ਦੇਖੀਆਂ ਨੇ ਜੋ ਕਿ ਲੋਕ ਕਹਿ ਰਹੇ ਆ ਕਿ ਦੁਕਾਨਦਾਰਾਂ ਨੇ ਸੌਦਿਆਂ ਦੇ ਰੇਟ ਦੁੱਗਣੇ ਤਿੱਗਣੇ ਕਰਤੇ ਹੈ ਨਾ। ਇੱਦਾਂ ਨਹੀਂ ਕਰਨਾ ਚਾਹੀਦਾ ਮੇਰੇ ਵੀਰ, ਪੰਜਾਬ ਨਾਲ ਖੜ੍ਹੋ, ਪੰਜਾਬ ਨਾਲ ਹਮਦਰਦੀ ਜਤਾਓ। ਤੁਹਾਡੇ ਹੀ ਭਰਾ ਨੇ ਉਹ ਸਾਰੇ ਜੋ ਫਸੇ ਹੋਏ ਆ ਅਤੇ ਜੋ ਜੋ ਪੰਜਾਬ ਲਈ, ਪੰਜਾਬ ਦੇ ਲੋਕਾਂ ਦੀ ਮਦਦ ਕਰ ਰਹੇ ਹੈ, ਉਹਨਾਂ ਨੂੰ ਫੇਰ ਆਪਾਂ ਕਹਿੰਦੇ ਹਾਂ ਕਿ ਦਿਲੋਂ ਸਲਾਮ ਹੈ। ਪੰਜਾਬ ਦੇ ਜੋ ਮਦਦ ਕਰਨ ਵਾਸਤੇ ਲੋਕ ਆ ਰਹੇ ਆ, ਰਾਸ਼ਨ ਲੈ ਕੇ ਆ ਰਹੇ ਆ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸੰਸਥਾ ਰਾਹੀਂ, ਕਿਸੇ ਸੰਸਥਾ ਰਾਹੀਂ ਜਾਂ ਪਿੰਡ ਦੇ ਕੋਈ ਮੋਹਤਬਰ ਬੰਦਾ ਜਿੱਥੇ ਜਿਹੜਾ ਵੀ ਪਿੰਡ ਪੀੜਤ ਹੈ, ਉੱਥੋਂ ਦੇ ਸਰਪੰਚ ਨੂੰ, ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਸੰਸਥਾ ਰਾਹੀਂ ਤੁਸੀਂ ਰਾਸ਼ਨ ਵੰਡੋ ਹੈ ਨਾ, ਅਤੇ ਉਹਨਾਂ ਦੀ ਮਦਦ ਕਰੋ, ਨਾ ਕਿ ਕਿਸੇ ਮੰਨ ਲਓ ਉੱਥੇ ਕੋਈ ਚੌਧਰੀ ਬਣ ਕੇ ਬਹਿ ਜਾਂਦੇ ਆ ਪੈੱਨ ਕਾਪੀਆਂ ਲੈ ਕੇ ਹੈ ਨਾ, ਉਹ ਬੈਠੇ ਹੈ, ਉਹ ਆਪਦਾ ਹੀ ਘਰ ਭਰ ਰਹੇ ਆ। ਲੋਕਾਂ ਤੱਕ ਚਾਹੇ ਕੁਝ ਪਹੁੰਚਾਉਣ ਨਾ ਪਹੁੰਚਾਉਣ, ਪਰ ਆਪਦਾ ਕੋਟਾ ਜ਼ਰੂਰ ਪੂਰਾ ਕਰੀ ਜਾਂਦੇ ਆ ਉਹ। ਮੇਰੇ ਵੀਰਾਂ ਨੂੰ ਬੇਨਤੀ ਹੈ, ਜੋ ਵੀ ਰਾਸ਼ਨ ਲੈ ਕੇ ਆਉਂਦੇ ਆ ਤਾਂ ਉਹ ਸੰਸਥਾ ਰਾਹੀਂ ਉਹਨਾਂ ਨੂੰ ਰਾਸ਼ਨ ਜ਼ਰੂਰ ਵੰਡੋ, ਕਿਉਂਕਿ ਲੋਕ ਧੱਕਾ ਬਹੁਤ ਕਰ ਰਹੇ ਹੈ। ਲਗਾਤਾਰ ਵੀਡੀਓ ਦੇਖ ਰਹੇ ਹਾਂ ਆਪਾਂ, ਲੋਕ ਜੋ ਵੀ ਸਮਾਨ ਜਾਂਦਾ ਟਰਾਲੀਆਂ 'ਚ ਧੱਕੇ ਨਾਲ ਚੱਕ ਕੇ ਲੈ ਜਾਂਦੇ ਆ ਜਾਂ ਇਕੱਠਾ ਕਰੀ ਜਾ ਰਹੇ ਆ, ਗੁੰਡਾਗਰਦੀ ਕਰ ਰਹੇ ਆ। ਕੁਝ ਨੌਜਵਾਨਾਂ ਦੀ ਵੀਡੀਓ ਦੇਖੀ ਕਿ ਅਸੀਂ ਮੰਨ ਲਓ ਤਿੰਨ ਟਰੈਕਟਰਾਂ 'ਤੇ ਨੌਜਵਾਨ ਜਿਹੜੇ ਗਏ ਸੀ, ਇਕੱਠੇ ਹੋ ਕੇ ਉਹਨਾਂ ਤੋਂ ਬਚ ਕੇ ਨਿਕਲੇ, ਕਿਉਂਕਿ ਉਹ ਹਮਲਾ ਕਰਨ ਨੂੰ ਵੀ ਤਿਆਰ ਸੀਗੇ, ਜੋ ਵੀਰ ਦਾਨ ਲੈ ਕੇ ਗਏ ਸੀਗੇ, ਰਾਸ਼ਨ ਲੈ ਕੇ ਗਏ ਸੀ। ਸੋ ਸੰਸਥਾ ਰਾਹੀਂ ਤੁਸੀਂ ਦਾਨ ਕਰੋ ਮੇਰੇ ਭਰਾ।
ਤੇ ਆਪਣੇ ਸਿੰਗਰ ਵੀਰਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਮੈਨੂੰ ਹੁਣ ਯਾਦ ਨਹੀਂ ਹੈ ਸਾਰੇ ਸਿੰਗਰਾਂ ਦੀ ਲਿਸਟ। 5 ਕਰੋੜ ਰੁਪਈਆ ਮਨਕੀਰਤ ਔਲਖ ਨੇ ਜੋ ਦਿੱਤਾ ਹੈ, ਬਹੁਤ ਵੱਡੀ ਰਾਸ਼ੀ ਹੈ ਤੇ ਬਹੁਤ ਉਸ ਵੀਰ ਦਾ ਧੰਨਵਾਦ ਜੋ ਹੜ੍ਹ ਪੀੜਤਾਂ ਲਈ ਉਸਨੇ ਦਾਨ ਦਿੱਤਾ। ਅਤੇ ਆਪਣੇ ਗੁਰਦਾਸ ਮਾਨ ਸਾਹਿਬ, ਰਣਜੀਤ ਬਾਵਾ ਜੀ, ਦਿਲਜੀਤ ਦੋਸਾਂਝ, ਹੈ ਨਾ, ਅਮਰਿੰਦਰ ਗਿੱਲ, ਬਹੁਤ ਸਾਰੇ, ਮੰਨ ਲਓ ਟੋਟਲੀ ਕੋਈ ਸਿੰਗਰ ਬਚਿਆ ਹੋਊ ਜਿਸ ਨੇ ਕਿ ਪੰਜਾਬ ਦੇ ਲੋਕਾਂ ਲਈ ਐਲਾਨ ਨਾ ਕੀਤਾ ਹੋਵੇ, ਨਹੀਂ ਤਾਂ ਟੋਟਲ ਲੋਕਾਂ ਨੇ ਐਲਾਨ ਕੀਤਾ ਹੈ। ਚਲੋ ਸਿੰਗਰ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਦਿਲੋਂ, ਜੋ ਉਹਨਾਂ ਨੇ ਆਪਣੇ ਭਰਾਵਾਂ ਦਾ ਦਰਦ ਸਮਝਿਆ ਅਤੇ ਉਹਨਾਂ ਨੂੰ ਮੁਸੀਬਤ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਅਤੇ ਉਹਨਾਂ ਨੂੰ ਘਰ ਪਵਾਉਣ ਦਾ ਅਤੇ ਉਹਨਾਂ ਦੀ ਜੋ ਨੁਕਸਾਨ ਹੋਇਆ ਉਸ ਦੀ ਮਦਦ ਲਈ ਐਲਾਨ ਕੀਤੇ। ਦਿਲੋਂ ਧੰਨਵਾਦ ਹੈ ਭਰਾਵਾਂ ਦਾ, ਕਿਉਂਕਿ ਉਹ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ, ਜੋ ਇੱਕ ਦੂਜੇ ਤੋਂ ਵੱਧ ਚੜ੍ਹ ਚੜ੍ਹ ਕੇ ਸੇਵਾ ਕਰਦੇ ਨੇ ਲੋਕ ਇੱਥੇ। ਅਤੇ ਬਾਹਰ ਵੀ ਪੂਰੇ ਭਾਰਤ 'ਚ ਜਦੋਂ ਕਿਤੇ ਕੋਈ ਬਿਪਤਾ ਆਉਂਦੀ ਹੈ, ਭਾਰਤ ਤੋਂ ਬਾਹਰ ਜਾ ਕੇ ਵੀ ਸੇਵਾ ਕਰਦੇ ਨੇ ਪੰਜਾਬ ਦੇ ਲੋਕ। ਇਹ ਉਹ ਪੰਜਾਬ ਹੈ ਤੇ ਪੰਜਾਬ ਦੇ ਲੋਕ ਡਟ ਕੇ ਖੜ੍ਹ ਗਏ ਆਪਣੇ ਭਰਾਵਾਂ ਦੀ ਮਦਦ ਕਰਨ ਲਈ। ਸਾਰਿਆਂ ਨੂੰ ਸਲੂਟ ਹੈ ਦਿਲੋਂ, ਇਸੇ ਤਰ੍ਹਾਂ ਸੇਵਾ ਕਰਦੇ ਰਹੋ ਤੇ ਪੰਜਾਬ ਦੇ ਹਾਲਾਤ ਜਲਦੀ ਤੋਂ ਜਲਦੀ ਠੀਕ ਹੋਣ। ਆਪਾਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਸਾਰੇ ਅਰਦਾਸ ਕਰੋ ਕਿ ਪੰਜਾਬ ਦੇ ਹਾਲਾਤ ਜਲਦੀ ਤੋਂ ਜਲਦੀ ਠੀਕ ਹੋਣ। ਧੰਨਵਾਦ ਜੀ।